This call is now being recorded.
Hello.
Hello, ਹਾਂਜੀ ਮਨਪ੍ਰੀਤ ਸਾਹਿਬ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ ਗੁਰਤੇਜ ਸਿੰਘ ਜੀ?
ਠੀਕ ਠੀਕ ਸਰ ਜੀ, ਵਧੀਆ, ਚੜ੍ਹਦੀ ਕਲਾ। ਹੋਰ ਸੁਣਾਓ ਮਹਾਰਾਜ, ਠੀਕ ਹੈ?
ਹਾਂਜੀ, ਕਿਰਪਾ ਮਾਲਕ ਦੀ। ਤੇ ਮੈਂ ਇੱਕ ਤੁਹਾਡੀ ਵੀਡੀਓ ਦੇਖੀ ਸੀਗੀ Facebook ਤੇ,
ਵੀਡੀਓ ਜੀ ਆਪਣੀਆਂ ਬਹੁਤ ਘੁੰਮ ਰਹੀਆਂ ਜੀ।
ਅਹ ਕਾਫੀ ਚਰਚਾ ਚ ਹੋ ਰਹੀ ਹੈਗੀ। ਜਿਵੇਂ ਆਪਣੇ ਹਰਿਆਣੇ ਦੇ ਸਾਡੇ ਪ੍ਰਧਾਨ ਨੇ ਨਾ, ਅਹ ਸਿੰਘ ਸਭਾ ਦੇ ਬਣੇ ਹੋਏ ਹਾਕਮ ਸਿੰਘ ਜੀ, ਸਤਿਕਾਰਯੋਗ ਨੇ, ਉਹਨਾਂ ਨੇ ਵੀ ਕਮੈਂਟ ਕਰੇ ਹੋਏ ਸੀ ਨਾ।
ਹਾਂਜੀ ਹਾਂਜੀ, ਠੀਕ ਹੈ। ਪਰ ਕਮੈਂਟ ਬਾਕਸ ਦੇ ਵਿੱਚ ਪੜ੍ਹਿਆ ਹੋਊ ਜੀ ਤੁਸੀਂ ਬਾਬਾ ਜੀ?
ਨਹੀਂ, ਮੈਂ ਚੰਗੀ ਤਰ੍ਹਾਂ ਨਹੀਂ ਪੜ੍ਹਿਆ ਗਾ।
ਪਰ ਮਤਲਬ ਕਿ ਜੋ ਸਾਡੇ ਅਸੀਂ ਸਭਾ ਦੇ ਮਤਲਬ ਕਿ ਪ੍ਰਧਾਨ ਤਾਂ ਅਖਵਾ ਰਹੇ ਹੈਗੇ ਵੀ ਅਸੀਂ ਪ੍ਰਧਾਨ ਹੈਗੇ, ਸੌਰੀ ਮੈਂ ਮਾਫੀ ਚਾਹੁੰਦਾ ਪਹਿਲਾਂ ਹੀ।
ਤੇ ਹਾਂਜੀ ਹਾਂਜੀ।
ਪ੍ਰਧਾਨ ਤਾਂ ਅਸੀਂ ਅਖਵਾ ਰਹੇ ਹਾਂ ਵੀ ਅਸੀਂ ਸਭਾ ਦੇ ਪ੍ਰਧਾਨ ਹੈਗੇ, ਅਸੀਂ ਮੈਂਬਰ ਹੈ, ਪਰ ਸਾਨੂੰ ਮੀਨਿੰਗ ਨਹੀਂ ਪਤਾ ਹਜੇ ਤੱਕ ਮੈਂਬਰ ਦਾ ਮੀਨਿੰਗ ਕੀ ਹੈ ਤੇ ਪ੍ਰਧਾਨ ਦਾ ਮੀਨਿੰਗ ਕੀ ਹੈ
ਹਾਂ ਹਾਂ। ਅੱਛਾ।
ਤੇ ਉਹਦਾ ਰੁਤਬਾ ਤੇ ਕਿਰਦਾਰ ਮਤਲਬ ਕਿ ਕਿੱਦਾਂ ਦਾ ਹੋਣਾ ਚਾਹੀਦਾ, ਵੀ ਆਹ ਰੁਤਬਾ ਹੋਊਗਾ ਵੀ ਗਾਲੀ ਗਲੋਚ ਕਰਨਗੇ ਜੀ। ਕਮੈਂਟ ਬਾਕਸ ਦੇ ਵਿੱਚ ਕਿਵੇਂ ਉਹਨਾਂ ਨੇ ਗਾਲੀ ਗਲੋਚ ਜਾਂ ਕਿੱਦਾਂ ਦਾ ਕੁਝ ਬੋਲਿਆ ਗਿਆ।
ਨਹੀਂ ਦੇਖੋ, ਗਾਲਾਂ ਦੇ ਨਾਲ ਤਾਂ ਇਹ ਵਿਸ਼ਾ ਹੀ ਨਹੀਂ ਹੈਗਾ, ਕਿਉਂਕਿ ਦੇਖੋ ਸਾਰੇ ਗੁਰਮੁਖ ਪਿਆਰੇ ਆ ਨਾ, ਗੁਰੂ ਗ੍ਰੰਥ ਸਾਹਿਬ ਨਾਲ ਆਪਾਂ ਜੁੜੇ ਹੋਏ ਹੈਗੇ, ਤੇ ਆਪਾਂ ਉਸ ਵਿਚਾਰਧਾਰਾ ਤੇ ਚੱਲ ਕੇ ਫੇਰ ਵੀ ਕੁਝ ਬਣ ਸਕਦਾ ਨਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ ਹਾਂ। ਬਿਲਕੁਲ ਜੀ, ਉਹ ਤਾਂ ਮੈਂ ਤਾਂ ਐਂ ਬਾਬਾ ਜੀ ਵੀਡੀਓ ਪਾਈ ਸੀ, ਤੁਸੀਂ ਸੁਣੀ ਹੈ ਜੀ ਹੁਣ ਤਾਂ, ਵੀ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾ ਜੀ ਦੇ ਆਪਣੇ ਬਿਆਨ ਆਏ ਸੀਗੇ ਵੀ ਐਂ ਕਰਕੇ ਵੀ ਪੰਜ ਪੰਜ ਬੱਚੇ ਹੋਣੇ ਚਾਹੀਦੇ ਐ, ਵੀ ਪੰਜ ਪੰਜ ਬੱਚੇ ਜਿਹੜੇ ਸਾਡੇ ਹੋਰ ਮਸਲੇ ਨੇ ਕੌਮ ਦੇ ਉਧੜੇ ਪਏ ਨੇ, ਉਲਝੇ ਪਏ ਨੇ।
ਆ ਹਾਂਜੀ ਹਾਂਜੀ। ਹਾਂ। ਹਾਂਜੀ
ਉਹ ਕਹਿੰਦੇ ਹੁੰਦੇ ਆ, ਕਹਿੰਦੇ ਲੰਮੀ ਮਤਲਬ ਕਿ ਮੈਂ ਉਹਦੇ ਲਈ ਹਾਕਮ ਲਈ ਬੋਲ ਰਿਹਾ ਜਿਹੜੇ ਮੈਨੂੰ ਗਾਲੀ ਗਲੋਚ ਉਹਨਾਂ ਨੇ ਕਰਿਆ ਪ੍ਰਧਾਨ ਨੇ ਸਭਾ ਦੇ।
ਹਾਂਜੀ ਹਾਂਜੀ।
ਕਹਿੰਦੇ ਲੰਮਾ ਧਾਗਾ ਤੇ ਲੰਮੀ ਜ਼ਬਾਨ ਇੱਕ ਵਾਰੀ ਉਲਝ ਜਾਣ ਮੁੜ ਕੇ ਸੁਲਝਾਉਣੇ ਔਖੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਤੇ ਦੂਸਰੀ ਗੱਲ ਜੀ ਸਰ, ਮਤਲਬ ਕਿ ਵੀ ਮੈਂ ਕਹਿਣਾ ਚਾਹੁੰਦਾ ਜੀ ਵੀ ਗ੍ਰੰਥੀਆਂ ਦੇ ਮਸਲੇ ਬੜੇ ਨੇ, ਗ੍ਰੰਥੀਆਂ ਦੇ ਪਰਿਵਾਰ ਬੱਚੇ ਜਾਂ ਹੋਰ ਕੌਮ ਦੇ ਮਸਲੇ ਬੜੇ ਨੇ। ਕਿ ਹਰਨਾਮ ਸਿੰਘ ਧੁੰਮਾ ਨੇ ਘਟੀਆ ਬਿਆਨ ਨਹੀਂ ਦਿੱਤਾ ਜੀ ਵੀ ਹਾਂਜੀ ਪੰਜ ਪੰਜ ਬੱਚੇ ਪੈਦਾ ਕਰੋ? ਕੀ ਇੱਕ ਔਰਤ ਸਾਡੀ ਧੀ, ਸਾਡੀ ਭੈਣ, ਸਾਡੀ ਮਾਂ ਇੱਕ ਮਸ਼ੀਨ ਬਣਾ ਰੱਖੀ ਹੈ ਅਸੀਂ ਮਤਲਬ ਕਿ ਬੱਚੇ ਪੈਦਾ ਕਰਨ ਵਾਲੀ?
ਹੁਣ ਤੁਹਾਨੂੰ ਵੀ ਸ਼ਾਇਦ ਇਸ ਚੀਜ਼ ਦਾ ਪਤਾ ਹੋਊਗਾ ਕਿ ਮੈਂ ਵੀ ਇੱਕ ਗ੍ਰੰਥੀ ਸਿੰਘ ਸੀਗਾ ਨਾ।
ਹਾਂਜੀ ਹਾਂਜੀ ਹਾਂਜੀ।
ਅੱਜ ਪਿੱਛੇ ਕਿਉਂ ਹਟਿਆਗਾ?
ਹਾਂ ਹਾਂ ਠੀਕ ਹੈ ਜੀ।
ਠੀਕ ਹੈ ਵੀਰੇ, ਅੱਜ ਮੈਂ ਆਪਦਾ ਦੇਖੋ ਰੁਜ਼ਗਾਰ ਚਲਾ ਰੱਖਿਆ ਹੈਗਾ, ਠੀਕ ਹੈ, ਗੱਡੀ ਲੈ ਰੱਖੀ ਹੈਗੀ, ਡੇਲੀ ਦਾ ਹਜ਼ਾਰ ਰੁਪਈਆ ਮੈਂ ਦਿਹਾੜੀ ਪਾ ਕੇ ਜਾਂਦਾ ਗਾ।
ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ। ਹੁਣ ਇਹ ਤਾਂ ਉਹ ਬੰਦੇ ਆ ਗਏ ਜੀ ਸਰ, ਤੁਹਾਡੀ ਗੱਲ ਵਿਚਾਲੇ ਤਾਂ ਉਹ ਬੰਦੇ ਆ ਗਏ ਜੀ, ਕਹਿੰਦੇ ਆਪੋ ਆਪਣੇ ਤਖਤ ਮੱਲ ਬੈਠਾ ਨਿੱਤ ਹੀ ਫਤਵੇ ਕੱਢੀ ਜਾਂਦਾ ਤੇ ਆਪੇ ਸਾਡੇ ਸਿਰਾਂ ਤੇ ਬਹਿ ਕੇ ਆਪੇ ਸਾਨੂੰ ਸੱਦੀ ਜਾਂਦਾ।
ਠੀਕ ਹੈ। ਹੂੰ ਹੂੰ।
ਉਹ ਕਹਿੰਦਾ ਤੂੰ ਕਿਉਂ ਨਹੀਂ ਆਇਆ, ਮੈਂ ਕਹਿ ਦਿੱਤਾ ਜਾ ਨਹੀਂ ਆਇਆ, ਸਾਡੇ ਉੱਤੇ ਰੋਹ ਜਮਾਵੇਂ ਤੂੰ ਕੋਈ ਦੂਜੇ ਰਾਹ ਨਹੀਂ ਆਇਆ।
ਹਾਂਜੀ ਹਾਂਜੀ।
ਤੇ ਹਾਂਜੀ
ਪਤਾ ਕੀ ਹੈਗਾ, ਹੁਣ ਜਿਹੜੇ ਮਸਲੇ ਨੇ ਦੇਖੋ, ਗ੍ਰੰਥੀ ਸਿੰਘਾਂ ਦੀਆਂ ਭੇਟਾਂ ਤੇ ਲਾ ਲਓ, ਤਨਖਾਹਾਂ ਤੇ ਲਾ ਲਓ, ਉਸ ਵਿਸ਼ੇ ਤੇ ਤਾਂ ਕੋਈ ਗੱਲ ਕਰਦਾ ਨਹੀਂ ਨਾ।
ਉਹੀ ਤਾਂ ਗੱਲ ਹੈ ਹਰਨਾਮ ਸਿੰਘ ਜੀ ਨੂੰ, ਹਾਂਜੀ ਹਰਨਾਮ ਸਿੰਘ ਧੁੰਮਾ ਸਾਹਿਬ ਜੀ ਨੂੰ ਬਿਆਨ ਦੇਣਾ ਚਾਹੀਦਾ ਸੀ, ਕੌਮ ਦੇ ਆਗੂ ਨੇ, ਬਾਬਾ ਜਰਨੈਲ ਸਿੰਘ ਦੀ ਪੱਗ ਹੈ ਉਹਨਾਂ ਦੇ ਸਿਰ ਤੇ। ਸਾਡੇ ਦਮਦਮੀ ਟਕਸਾਲ ਦੇ ਸਿੰਘ ਹੈਗੇ ਨੇ, ਜਾਣ ਪਛਾਣ ਵਾਲੇ ਹੈਗੇ ਨੇ, ਬੜੇ ਵਿਦਵਾਨ ਨੇਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਉਹਨਾਂ ਦੇ ਮੁਕਾਬਲੇ 'ਚ ਨਹੀਂ ਹੈਗੇ, ਆਪਾਂ ਵਿਦਵਾਨ ਨਹੀਂ ਹੈਗੇ, ਆਪਾਂ ਤਾਂ ਕੁਝ ਵੀ ਨਹੀਂ, ਆਪਾਂ ਤਾਂ ਮਤਲਬ ਕਿ ਵਿਦਿਆਰਥੀ ਹਾਂ ਜੀ ਹਜੇ ਵੀ।
ਹਾਂਜੀ ਹਾਂਜੀ।
ਤੇ ਆਪਾਂ ਨਹੀਂ, ਹਾਂ
ਸਿੱਖ ਦਾ ਤਾਂ ਕਰਮ ਹੀ ਸਾਰੀ ਉਮਰ ਸਿੱਖਣਾ ਜੀ।
ਹਾਂਜੀ ਹਾਂ, ਬਾਕੀ ਸਿਰੇ ਹੋਰ ਕੌਮ ਦੇ ਮਸਲੇ ਆ ਜਿਹੜੇ ਉਲਝੇ ਪਏ ਨੇ, ਉਹ ਸੁਲਝਾਉਣ। ਮੇਰੀ ਮਤਲਬ ਕਿ ਇੱਕ ਵਾਰੀ ਗੱਲ ਉਹਨਾਂ ਦੇ ਨਾਲ ਸੰਪਰਕ ਹੋ ਜੇ ਨਾ ਧੁੰਮਾ ਸਾਹਿਬ ਜੀ ਦੇ ਨਾਲ, ਤੇ ਇਹ ਬੰਦੇ ਮਤਲਬ ਕਿ ਗਾਲੀ ਗਲੋਚ ਕਰ ਰਹੇ ਆ, ਬੜਾ ਕੁਝ ਬੋਲ ਰਹੇ ਆ ਜੀ।
ਹਾਂਜੀ ਹਾਂਜੀ।
ਕਮੈਂਟ ਬਾਕਸ ਦੇ ਵਿੱਚ ਜਾ ਕੇ ਦੇਖੋ ਤੁਸੀਂ, ਇਹੋ ਜਿਹੀ ਸ਼ਬਦਾਵਲੀ ਪੜ੍ਹੀ ਨਹੀਂ ਜਾਂਦੀ।
ਹਾਂਜੀ।
ਤੇ
ਨਹੀਂ ਤਾਂ ਤੁਸੀਂ ਵੀਡੀਓ ਮੈਂ ਪਹਿਲਾਂ ਵੀ ਕਈ ਦੇਖੀਆਂ ਨੇ, ਹੋਰ ਵੀ ਬਹੁਤ ਘੁੰਮ ਰਹੀਆਂ ਨੇ ਜਿਹੜੀਆਂ ਕਾਫੀ ਚਰਚਾ ਦੇ ਵਿੱਚ ਨੇ।
ਹਾਂਜੀ ਹਾਂ, ਹਾਂਜੀ ਹਾਂ, ਵੀ ਮਤਲਬ ਕਿ ਜਿਹੜੇ ਕੌਮ ਦੇ ਮਸਲੇ ਨੇ ਉਧੜੇ ਪਏ ਨੇਗੇ, ਗ੍ਰੰਥੀ ਸਿੰਘਾਂ ਦਾ ਕੀ ਹਾਲ ਹੋ ਰਿਹਾ, ਗ੍ਰੰਥੀ ਬਣਨ ਨੂੰ ਗ੍ਰੰਥੀ ਆਪਦੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾ ਰਿਹਾ
ਤੇ ਹਾਂ, ਬਿਲਕੁਲ ਨਹੀਂ ਜੀ। ਪਤਾ ਕੀ ਆ ਹੁਣ, ਮੈਨੂੰ ਮੇਰੀ ਗੱਲ ਸੁਣ ਲਓ ਤੁਸੀਂ, ਠੀਕ ਆ?
ਤੇ ਖਰਚਾ ਕਿਉਂ। ਹਾਂਜੀ ਹਾਂ ਹਾਂ ਹਾਂਜੀ,
ਮੈਂ ਲੜੀਵਾਰ ਦੀ ਵੀ ਸੰਥਿਆ ਕਰੀ ਹੋਈ ਹੈਗੀ, ਤਿੰਨ ਵਾਰੀ ਸੰਥਿਆ ਹੋਈ ਹੋਈ ਹੈ ਮੇਰੀ ਗੁਰੂ ਗ੍ਰੰਥ ਸਾਹਿਬ ਦੀ।
ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਹੈ, ਪਰ ਮੈਂ ਪਿੱਛੇ ਕਿਉਂ ਹਟਿਆ ਇਸ ਚੀਜ਼ ਤੋਂ? ਇਸੇ ਕਰਕੇ ਹਟਿਆ, ਤਨਖਾਹ ਤਾਂ ਕੋਈ ਦੇ ਕੇ ਰਾਜੀ ਨਹੀਂ। ਸਾਨੂੰ ਤਾਂ ਗੁਰੂ ਘਰਾਂ ਦੇ ਨੌਕਰ ਬਣਾ ਰੱਖੇ ਹੈਗੇ।
ਹਾਂਜੀ ਹਾਂਜੀ,
ਡਾਲੀ ਵੀ ਗੁਰਦੁਆਰੇ ਗ੍ਰੰਥੀ ਨੇ ਕਰਨੀ ਆ, ਚੌਵੀ ਘੰਟੇ ਡਿਊਟੀ ਵੀ ਦੇਣੀ ਆ, ਫਿਰ ਸਾਫ਼ ਸਫਾਈ ਵੀ ਕਰਨੀ ਆ, ਤਨਖਾਹ ਪੰਜ ਹਜ਼ਾਰ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਤਾਂ ਕਰਕੇ ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂ, ਉਹੀ ਤਾਂ ਗੱਲ ਹੈ ਜੀ, ਇਹ ਮਤਲਬ ਕਿ ਉਹੀ ਮੁੱਲ ਪਾਉਂਦੇ ਆ ਹਰ ਇੱਕ ਮਨੁੱਖ ਦਾ।
ਹੈਂ। ਹਾਂ।
ਜੇ ਵਿੱਦਿਆ ਥੋੜੀ ਜਿਹੀ ਮਤਲਬ ਕਿ ਹੁਣ ਉਸਤਾਦ ਤੋਂ ਬਾਈ ਪੰਜ ਸਾਲ ਰਹਿ ਕੇ ਵਿੱਦਿਆ ਲਈ ਆਪਾਂ ਸਿੱਖਿਆ, ਉਸਤਾਦ ਮੇਰੇ ਬਾਬਾ ਬਿੱਕਰ ਸਿੰਘ ਜੀ ਸਤਿਕਾਰਯੋਗ ਹਨਾ। ਜੇ ਵਿੱਦਿਆ ਲਈ ਅਸੀਂ, ਵਿੱਦਿਆ ਦਾ ਮਤਲਬ ਕਿ ਐਂ ਥੋੜੀ ਹੈ ਵੀ ਕਿਤੇ ਵੀ ਜਾ ਕੇ ਬੈਠ ਜਾਓ, ਵੀ ਉਹੀ ਢਾਂਚਾ ਚਲਾਈ ਜਾਈਏ, ਵੀ ਯਾਰ ਨਵਾਂ ਕੁਛ ਕਰੀਏ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਵੀ ਅਸੀਂ ਮਤਲਬ ਕਿ ਕਹਿੰਦੇ ਬੜਾ ਕੁਛ ਲਿਖਿਆ ਹੋਇਆ ਜੀ ਮੇਰਾ ਬੜਾ, ਮਤਲਬ ਕਿ ਆਪਾਂ ਤਾਂ ਆਪਣੀਆਂ ਲਿਖਤਾਂ ਦੇ ਨਾਲ ਹੀ ਜਵਾਬ ਦੇਵਾਂਗੇ ਇਹਨਾਂ ਬੰਦਿਆਂ ਨੂੰ, ਗਾਲੀ ਗਲੋਚ ਨਹੀਂ ਆਪਾਂ ਕਰਨਾ ਜੀ।
ਠੀ- ਹਾਂ ਹਾਂ ਬਿਲਕੁਲ, ਗਾਲੀ ਗਲੋਚ ਕਾਹਦੇ ਵਾਸਤੇ ਕਰਨਾ ਯਾਰ, ਕਿਉਂਕਿ
ਮੈਨੂੰ ਜਿੱਥੇ ਵੀ ਬੁਲਾਉਣਗੇ, ਜਿੱਥੇ ਕਹਿਣਗੇ ਮੈਂ ਉੱਥੇ ਆ ਜਾਊਂਗਾ ਜੀ। ਆ ਗ੍ਰੰਥੀ ਸਭਾ ਦਾ ਪ੍ਰਧਾਨ ਹੋਵੇ, ਚਾਹੇ ਸੈਕਟਰੀ ਹੋਵੇ, ਖਜ਼ਾਨਚੀ ਹੋਵੇ, ਜੋ ਵੀ ਕੋਈ ਵੀ ਹੋਵੇ, ਸਤਿਕਾਰਯੋਗ ਹੈ ਸਾਰੇ ਸਾਡੇ।
ਹਾਂ ਹਾਂ।
ਬਾਬਾ ਦਾਰਾ ਸਿੰਘ ਜੀ ਵਰਗੇ, ਬਾਬਾ ਰੂਪ ਸਿੰਘ ਵਰਗੇ ਇੱਧਰਲੇ ਸਭਾ ਦੇ ਤੇ ਦੂਸਰੀ ਇੱਧਰ ਹਰਿਆਣੇ ਦੀ ਸਭਾ ਦੇ।
ਅਸਲ ਦੇ ਵਿੱਚ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ।
ਹਾਂਜੀ,
ਪਤਾ ਕੀ ਹੈ ਵੀਰੇ, ਕੋਈ ਸਤਿਕਾਰ ਸਭਾ ਨਹੀਂ ਨਾਲ ਖੜਦੀ, ਕੋਈ ਜਿਹੜੀ ਕਮੇਟੀ ਬਣੀ ਹੋਈ ਹੈਗੀ, ਆਪਣੀ ਪ੍ਰਧਾਨ ਬਣੇ ਹੋਏ ਨੇ ਦੇ ਕੋਈ ਵੀ, ਠੀਕ ਆ, ਕੋਈ ਨਹੀਂ ਖੜਦਾ।
ਆਹ ਕੋਈ ਨਹੀਂ ਖੜਦਾ ਜੀ, ਮੈਂ ਖੁਦ ਆਪ ਹੰਢਾਇਆ ਜੀ ਜੀਵਨ ਦੇ ਵਿੱਚ।
ਜਦੋਂ ਕਿਸੇ ਗ੍ਰੰਥੀ ਤੇ ਮੁਸੀਬਤ ਪੈਂਦੀ ਹੈ, ਕੋਈ ਨਹੀਂ ਖੜਦਾ।
ਹਾਂ ਇਹ
ਅੱਛਾ, ਕਿਤੇ ਗਲਤੀ ਗ੍ਰੰਥੀ ਕਰਦਾਗਾ, ਠੀਕ ਆ, ਜਰਕਦੇ ਨੇ ਜਾ ਕੇ ਝੱਪ ਲੈਂਦੇ ਨੇ ਗ੍ਰੰਥੀ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਪਰਸੋਂ ਇੱਕ ਵੀਡੀਓ ਘੁੰਮ ਰਹੀ ਆ, ਉਹ ਮਸਲੇ ਤੇ ਬੋਲਣ ਨਾ ਇਹ ਸਭਾ ਦੇ ਪ੍ਰਧਾਨ ਨੇ। ਇਹ ਪ੍ਰਧਾਨ ਕਾਹਦੇ ਨੇ, ਮਤਲਬ ਕਿ ਨਾਮ ਦੇ ਪ੍ਰਧਾਨ ਨੇ ਹਾਕਮ ਸਿੰਘ। ਪਰਸੋਂ ਇੱਕ ਵੀਡੀਓ ਘੁੰਮ ਰਹੀ ਹੈ, ਮੈਂ ਅਸਥਾਨ ਗੁਰਦੁਆਰਾ ਸਾਹਿਬ ਦਾ ਪ੍ਰੋਪਰ ਮੈਨੂੰ ਪਤਾ ਨਹੀਂ ਕਿੱਥੋਂ ਦੀ ਘੁੰਮ ਰਹੀ ਹੈ, ਰਾਗੀ ਸਿੰਘ ਦੇ ਪੈਸੇ ਚੱਕ ਕੇ ਉਹਨਾਂ ਨੇ, ਪ੍ਰਬੰਧਕਾਂ ਨੇ ਚੱਕ ਕੇ ਗੋਲਕ 'ਚ ਪਾਏ, ਰਾਗੀ ਸਿੰਘ ਨਾਲ ਕਿਵੇਂ ਗਾਲੀ ਗਲੋਚ ਕਰ ਰਹੇ ਹੈ। ਉਹ ਮਸਲੇ ਇਹਨਾਂ ਨੂੰ ਦਿਖਦੇ ਨਹੀਂ, ਇਕੱਲਾ ਪ੍ਰਧਾਨ ਹਕ ਪ੍ਰਧਾਨ ਹੀ ਅਖਵਾਉਣ ਵਾਲੇ ਨੇ ਇਹ ਹਾਕਮ ਸਿੰਘ ਸਾਡੇ, ਵੀ ਅਸੀਂ ਪ੍ਰਧਾਨ ਬਣ ਗਏ ਜੀ, ਸਭਾ ਦੇ ਪ੍ਰਧਾਨ ਬਣ ਗਏ।
ਬ-
ਕੀ ਪ੍ਰਧਾਨ ਦਾ ਚੈਪਟਰ ਪਤਾ ਤੁਹਾਨੂੰ ਪੂਰਾ ਪ੍ਰੋਪਰ?
ਪਤਾ ਕੀ ਹੈ ਬਾਈ, ਮੇਰੀ ਗੱਲ ਸੁਣ, ਨਾ ਤਾਂ ਆਪਾਂ ਨੂੰ ਖਾਣ ਨੂੰ ਪ੍ਰਧਾਨ ਨੇ ਦੇਣਾ, ਨਾ ਸ਼੍ਰੋਮਣੀ ਕਮੇਟੀ ਨੇ ਦੇਣਾ, ਨਾ ਦਮਦਮੀ ਟਕਸਾਲ ਨੇ ਦੇਣਾ, ਨਾ ਕਿਸੇ ਨੇ ਹੋਰ ਦੇਣਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਖੁਦ ਆਪ ਕਰਨਾ ਪੈਣਾ ਜੀ।
ਖੁਦ ਆਪ ਕਰਨਾ ਪੈਣਾਗਾ। ਤੁਸੀਂ ਆਪ ਮਿਹਨਤ ਕਰਨ ਲੱਗ ਜਾਓ, ਕਿਸੇ ਤੋਂ ਉਮੀਦ ਨਾ ਰੱਖੋ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ,
ਹੈਂ, ਹੁਣ ਮੈਂ ਇਸੇ ਕਰਕੇ ਬਾਈ ਦੇਖ, ਠੀਕ ਆ, ਕੱਟੜ ਦਮਦਮੀ ਟਕਸਾਲ ਦਾ ਰਹੇ ਹੈਗੇ, ਵਿਦਿਆਰਥੀ ਵੀ ਹੈਗੇ, ਠੀਕ ਆ, ਤੇ ਪਤਾ ਕੀ ਹੈਗਾ, ਜਦੋਂ ਹੁਣ ਕੋਈ ਆ ਕੇ ਨਾਲ ਨਹੀਂ ਖੜਦਾ, ਫਿਰ ਉੱਥੇ ਟਕਸਾਲਾਂ ਕੀ ਕਰਨਗੀਆਂ?
ਠੀਕ ਹੈ ਜੀ, ਠੀਕ ਹੈ। ਬਿਲਕੁਲ ਜੀ, ਕੋਈ ਨਹੀਂ ਖੜਦਾ ਜੀ। ਵਰਗੇ ਬਿਆਨ ਹੀ ਆ ਜਿਹੜੇ ਹਰਨਾਮ ਸਿੰਘ ਦੇ ਬਿਆਨ ਆ, ਕਿੱਡੇ ਭੱਦੇ ਮਤਲਬ ਕਿ ਇਹਨਾਂ ਨੇ ਬ- ਬਿਆਨ ਦਿੱਤੇ ਆ।
ਜਾਂ ਕੋਈ ਜਥੇਬੰਦੀ ਉੱਥੇ ਕੀ ਕਰੂਗੀ?
ਯਾਰ ਕੌਮ ਦਾ ਆਗੂ ਹੋਵੇ, ਇਹੋ ਜਿਹੇ ਬਿਆਨ ਦੇਵੇ, ਅਸੀਂ ਨਹੀਂ ਸਮਝਦੇ ਇਹਨਾਂ ਨੂੰ ਆਗੂ।
ਹਾਂਜੀ ਹਾਂਜੀ। ਕੋਈ ਨਹੀਂ ਹੈਗਾ ਬਾਈ ਆਗੂ।
ਅਸੀਂ ਖੁਦ ਆਪਣੇ ਆਪ ਦੇ ਆਗੂ ਹਾਂ, ਸਾਨੂੰ ਕੋਈ ਆਗੂ ਇਹੋ ਜਿਹੇ ਆਗੂਆਂ ਦੀ ਲੋੜ ਨਹੀਂ ਹੈਗੀ।
ਹਾਂ ਹਾਂ।
ਹਾਂ, ਇਹ ਮਤਲਬ ਕਿ ਉਹਨਾਂ ਮਸਲਿਆਂ ਤੇ ਕਿਉਂ ਨਹੀਂ ਬੋਲਦੇ? ਮੈਂ ਮਸਲੇ ਤੇ ਬੋਲਣਾ ਚਾਹੁੰਦਾ ਜੀ ਵੀ ਜਿਹੜੇ ਸ- ਮਤਲਬ ਕਿ ਦੂਜੇ ਨਸ਼ਿਆਂ ਤੇ ਤਾਂ ਬੋਲ ਰਹੇ ਆ, ਫਲਾਨੀ ਜਗ੍ਹਾ ਨਸ਼ਾ ਹੋ ਗਿਆ, ਇੱਥੇ ਹੋ ਗਿਆ, ਜਿਹੜੇ ਧਾਰਮਿਕ ਸਥਾਨਾਂ ਤੇ ਇਹ ਧੁੰਮਾ ਸਾਹਿਬ ਦਾ ਹੱਕ ਬਣਦਾ ਹੈ, ਧੁੰਮਾ ਸਾਹਿਬ ਦਾ ਹੱਕ ਬਣਦਾ ਬੋਲਣ ਦਾ ਵੀ ਧਾਰਮਿਕ ਸਥਾਨਾਂ ਤੇ ਜਿਹੜਾ ਮਤਲਬ ਕਿ ਨਸ਼ਾ ਪ੍ਰਮੋਟ ਹੋ ਰਿਹਾ, ਚੜ੍ਹ ਰਿਹਾ ਹੈ, ਡੇਰੇ 'ਚ ਸ਼ਰਾਬ ਚੜ੍ਹ ਰਹੀ ਹੈ, ਮੰਦਿਰ 'ਚ ਸ਼ਰਾਬ ਚੜ੍ਹ ਰਹੀ ਹੈ, ਗੁਰਦੁਆਰੇ 'ਚ ਭੰਗਾਂ ਮਨਾਈਆਂ ਜਾਂਦੀਆਂ, ਬੱਕਰੇ ਵੱਢੇ ਜਾਂਦੇ ਆ, ਮਤਲਬ ਕਿ ਵੀ ਉਹ ਗੁਰੂ ਗ੍ਰੰਥ ਸਾਹਿਬ 'ਚੋਂ ਆਪਾਂ ਮਤਲਬ ਕਿ ਹਵਾਲਾ ਵੀ ਦੇਵਾਂਗੇ ਜੀ। ਜੀ ਬਦੋ ਸੋ ਧਰਮ ਕਰ ਥਾਪੋ ਧਰਮ ਕਹੋ ਕਤ ਭਾਈ ਆਪਸ ਕੋ ਮਨਬਰ ਕਰ ਥਾਪੋ ਕਾ ਕੋ ਕਹੋ ਕਸਾਈ, ਵੀ ਜਿਹੜਾ ਬਾਹਰ ਬੱਕਰਾ ਵੱਢਦਾ ਕਸਾਈ ਕਹਿੰਦੇ, ਤੁਸੀਂ ਗੁਰੂ ਘਰ 'ਚ ਧਰਮੀ ਬਣ ਗਏ।
ਹੂੰ।
ਮਤਲਬ ਕਿ ਸਾਡੇ ਜਥੇਦਾਰ ਮਤਲਬ ਕਿ ਇਹਨਾਂ ਦਾ ਹੱਕ ਬਣਦਾ ਜੀ ਬੋਲਣ ਦਾ, ਇਹ ਸਵਾਲ ਇਹਨਾਂ ਨੂੰ ਕਰਨੇ ਚਾਹੀਦੇ।
ਹਾਂਜੀ ਹਾਂਜੀ।
ਤੇ ਗ੍ਰੰਥੀ ਸਭਾ ਦਾ ਪ੍ਰਧਾਨ ਉਲਟਾ ਮੈਨੂੰ ਹੀ ਮਤਲਬ ਕਿ ਉਲਟੀ ਬਾੜ ਖੇਤ ਕੋ ਖਾਈ, ਉਹ ਗੱਲ ਹੋ ਗਈ।
ਹਾਂਜੀ ਹਾਂਜੀ।
ਹਾਂਜੀ ਹਾਂ, ਕੋਈ ਨਹੀਂ ਜੀ ਸਰ, thank you. ਕੋਈ ਗੱਲ ਨਹੀਂ ਜੀ, ਵੀਡੀਓ ਪਈ ਹੈ, ਆਪਾਂ ਗੱਲਬਾਤ ਕਰਨ ਦੇ ਲਈ ਤਿਆਰ ਬੈਠੇ ਹਾਂ ਹਾਕਮ ਸਿੰਘ ਨਾਲ।
ਹਾਂ ਹਾਂ। ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਸਾਹਿਬ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Call recording has now ended.